ਸੂਬੇ ਵਿੱਚ ਭਾਵੇਂ ਸ਼੍ਰੋਮਣੀ Akali Dal ਸੱਤਾ ਵਿੱਚ ਨਹੀਂ, ਪਰ ਉਹ ਆਪਣੀ ਭਾਈਵਾਲ ਕੇਂਦਰ ਦੀ ਭਾਜਪਾ ਸਰਕਾਰ ਦਾ ਸਹਾਰਾ ਲੈ ਰਹੀ ਏ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਲੜੀਵਾਰ ਸ਼ੁਰੂ ਕੀਤੀ ਜ਼ਬਰ ਵਿਰੋਧੀ ਲਹਿਰ ਦੇ ਤਾਜ਼ਾ ਪ੍ਰੋਗਰਾਮ ਵਿੱਚ ਉਹਨਾਂ ਕਾਦੀਆਂ ਦੇ DSP ਨੂੰ ਕਾਰਜ ਪ੍ਰਣਾਲੀ ਸੁਧਾਰਨ ਲਈ ਕਿਹਾ। ਉਹਨਾਂ ਕਿਹਾ ਕਿ ਧੱਕਾ ਕਰਨ ਉੱਤੇ ਉਹ ਸੀਬੀਆਈ ਦੀ ਇਨਕੁਆਇਰੀ ਕਰਵਾਉਣਗੇ, ਜਿਸ ਤੋਂ ਬਾਅਦ ਉਹ ਫਸ ਜਾਵੇਗਾ ਅਤੇ ਮੋਢੇ ਲੱਗੀਆਂ ਫੀਤੀਆਂ ਵੀ ਉਤਰ ਜਾਣਗੀਆਂ।
ਇੱਥੇ DSP ਹੈ, ਮੈਂ DSP ਸਾਹਿਬ ਨੂੰ ਕਹਿਣਾ ਚਾਹਣਾ, ਸਰਕਾਰਾਂ ਬਦਲ ਜਾਂਦੀਆਂ, ਸਰਕਾਰਾਂ ਆਉਂਦੀਆਂ, ਪਰ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ, ਝੂਠਾ ਪਰਚਾ ਕਰਨਾ ਓਨਾ ਵੱਡਾ ਗੁਨਾਹ ਹੈ ਜਿੰਨਾ ਕੋਈ ਗਲਤ ਕੰਮ ਕਰਨਾ। ਮੈਂ ਸੇਖਵਾਂ ਸਾਹਿਬ ਨੂੰ ਕਹੂੰਗਾ ਕਿ ਲਿਸਟ ਬਣਾ ਲਓ, ਜਿਹਨੇ ਜਿਹਨੇ ਝੂਠਾ ਪਰਚਾ ਕੀਤਾ ਹੈ ਮੇਰੇ ਕੋਲੇ ਲਿਆਓ, ਮੈਂ ਪਹਿਲੇ ਹਾਈ ਕੋਰਟ ਮੈਂ ਰਿਟ ਪਾ ਕੇ ਸੀਬੀਆਈ ਦੀ ਇਨਕੁਆਇਰੀ ਕਰਾਊਂ।
ਨਾਲ ਹੀ ਸੁਖਬੀਰ ਬਾਦਲ ਨੇ ਕਿਹਾ ਕਿ ਪਿਛਲੀ ਵਾਰ ਕਾਂਗਰਸ ਸਰਕਾਰ ਝੂਠ ਬੋਲ ਕੇ ਸੱਤਾ ਵਿੱਚ ਆਈ ਸੀ, ਜਿਸ ਤੋਂ ਬਾਅਦ ਉਹ 10 ਸਾਲ ਸਰਕਾਰ ਤੋਂ ਬਾਹਰ ਰਹੀ। ਉਹਨਾਂ ਦਾਅਵਾ ਕੀਤਾ ਕਿ ਤਾਜ਼ਾ ਹਾਲਾਤਾਂ ਤੋਂ ਅਨੁਮਾਨ ਹੈ ਕਿ ਪੰਜਾਬ ਵਿੱਚ ਹੁਣ ਕਾਂਗਰਸ 50 ਸਾਲ ਸੱਤਾ ਵਿੱਚ ਨਹੀਂ ਆਵੇਗੀ।
ਮੈਂ ਤਾਂ ਹੈਰਾਨ ਹੈ ਕਿ ਇਹ ਜੀ ਮਾੜੀ ਸਰਕਾਰ ਅੱਜ ਪੰਜਾਬ ਨਹੀਂ ਆਈ ਜਿਹੜੀ 4 ਮਹੀਨੇ 'ਚ ਹੀ ਲੋਕਾਂ ਦੇ ਵਿੱਚ ਇੱਕ ਨਫ਼ਰਤ ਜਾਗ ਪਈ ਹੈ। ਲੋਕਾਂ ਨੂੰ ਅਸਲੀ ਚਿਹਰਾ, ਇੱਕ ਝੂਠ ਦਾ ਇੱਕ ਪਰਦਾ ਬਣਾਇਆ ਸੀ ਇਹਨਾਂ ਨੇ, ਇੱਕ ਝੂਠ ਕਰਕੇ ਮੈਂ ਐਫੀਡੇਵਿਟ ਦੇ ਕੇ ਅਸੀਂ ਕਰਜ਼ੇ ਮਾਫ ਕਰ ਦਾਂਗੇ, ਅਸੀਂ ਘਰ ਘਰ ਨੌਕਰੀ ਦੇ ਦਾਂਗੇ, ਅਸੀਂ 2500 ਪੈਨਸ਼ਨ ਕਰ ਦਾਂਗੇ। ਉਹਨਾਂ ਦਾ ਨਿਸ਼ਾਨਾ ਇੱਕ ਸੀ ਕਿਹੜਾ ਸਰਕਾਰ ਛੱਤ ਪਾ ਜਾਈਏ, ਫਿਰ 5 ਸਾਲ ਲੁੱਟੀਏ। ਪਰ ਕਾਂਗਰਸ ਨੂੰ ਦੱਸਣਾ ਚਾਹਣਾ ਹੈ, ਪਿਛਲੀ ਵਾਰ ਤੁਸੀਂ ਝੂਠ ਬੋਲ ਕੇ ਸਰਕਾਰ ਬਣਾਈ, 10 ਸਾਲ ਤੁਹਾਨੂੰ ਪੰਜਾਬ 'ਚ ਨਹੀਂ ਆਏ। ਜਿਹੋ ਜੀ ਕਰਤੂਤਾਂ ਹੁਣ ਕਰ ਰਹੇ ਹੋ, ਜਿਵੇਂ ਧੱਕੇ ਕਰ ਰਹੇ ਹੋ, ਅਗਲੇ 50 ਸਾਲ ਹੁਣ ਤੁਸੀਂ ਸਰਕਾਰ ਪੰਜਾਬ 'ਚ ਨਹੀਂ ਆਉਂਦੇ।